ਭੈਣਾਂ ਖੜੀਆਂ ਨੇ ਇੱਕ ਪੋਸਟਰ ਲਈ ਹੱਥ ਦੇ ਵਿੱਚ, ਜਿਹਦੇ ਵਿੱਚ ਉਹ ਮਦਦ ਦੀ ਗੁਹਾਰ ਲਾ ਰਹੇ ਨੇ, ਆਪਣੇ ਲਈ ਨਹੀਂ, ਇੱਕ ਛੋਟੇ ਬੱਚੇ ਲਈ ਜਿਹਨੂੰ ਇੱਕ ਥੈਲੀਸੀਮੀਆ ਨਾਮ ਦੀ ਬਿਮਾਰੀ ਹੋ ਚੁੱਕੀ ਹੈ। 7 ਸਾਲਾਂ ਦਾ ਬੱਚਾ ਹੈ ਔਰ ਪੈਸੇ ਪੂਰੇ ਕਰਨ ਦੇ ਲਈ, ਇਲਾਜ ਕਰਾਉਣ ਦੇ ਲਈ ਉਹ ਮਦਦ ਮੰਗ ਰਹੇ ਨੇ।
ਇਹ ਬੱਚਾ ਲੁਧਿਆਣੇ ਦਾ ਜੀ।
ਠੀਕ ਹੈ।
ਇਹਦਾ ਟ੍ਰੀਟਮੈਂਟ ਜਿਹੜਾ DMC hospital ਲੁਧਿਆਣੇ ਤੋਂ ਹੀ ਚੱਲਦਾ ਹੈ।
ਅੱਛਾ ਜੀ।
ਇਹਨੂੰ ਥੈਲੀਸੀਮੀਆ ਦੀ ਬਿਮਾਰੀ ਹੈ। ਤੇ ਇਹਦਾ ਹਰ 8ਵੇਂ ਤੋਂ 10ਵੇਂ ਦਿਨ ਇਹਦਾ ਬਲੱਡ ਚੇਂਜ ਹੁੰਦਾ ਹੈ ਤੇ ਬੱਚਾ ਬਹੁਤ ਹੀ ਗਰੀਬ ਹੈ। ਇੱਕ ਤਾਂ ਬੱਚੇ ਦੇ ਮਾਤਾ ਪਿਤਾ ਕੋਈ ਖਾਸ ਕੰਮ ਨਹੀਂ ਕਰਦੇ, ਲੱਕੜ ਦਾ ਕੰਮ ਕਰਦੇ ਸੀਗੇ ਤੇ ਬੱਚੇ ਦੇ ਬਿਮਾਰ ਹੋਣ ਦੇ ਕਾਰਨ ਉਹਨਾਂ ਦਾ ਜਿਹੜਾ ਕੰਮਕਾਰ ਵੀ ਯਾਨੀ ਕਿ ਇਦਾਂ ਹੀ ਆ ਬਸ।
ਠੀਕ ਹੈ, ਜਿਵੇਂ ਤੁਹਾਡਾ ਮੈਂ ਪੋਸਟਰ ਵੀ ਪੜਿਆ, ਤੁਹਾਡੀ ਸੰਸਥਾ, ਤੁਸੀਂ ਬਜ਼ੁਰਗਾਂ ਨੂੰ, ਬੱਚਿਆਂ ਨੂੰ ਮੁਫਤ ਦੇ ਵਿੱਚ ਦਵਾਈਆਂ ਤੇ ਇਲਾਜ ਕਰਾਉਂਦੇ ਹੋਗੇ। ਤੁਹਾਨੂੰ ਲੋਕੀ ਯੋਗਦਾਨ ਪਾਉਂਦੇ ਨੇ?
ਸਾਡਾ ਪ੍ਰਚਾਰ ਕੈਂਪ ਜਿਹੜਾ ਪ੍ਰਮੋਸ਼ਨ ਕੈਂਪ ਸਾਡਾ ਪਰ ਡੇ 2 ਘੰਟੇ ਦਾ ਹੁੰਦਾ। ਪਰ ਡੇ ਦਾ ਮੀਨਸ ਆਫ ਇੱਕ ਮਹੀਨੇ ਦੇ ਵਿੱਚ 5 ਤੋਂ 6 ਵਾਰੀ, ਜਿੱਥੋਂ ਸਾਨੂੰ ਫੋਨ ਆ ਜਾਂਦਾ ਕਿ ਇੱਥੇ ਕੋਈ ਪ੍ਰੋਬਲਮ ਹੈ ਜੀ, ਇੱਥੇ ਕੋਈ ਦਿੱਕਤ ਹੈ। ਜਿਵੇਂ ਕਿ ਅੱਜ ਪਟਿਆਲੇ ਅਸੀਂ ਖੜੇ ਹਾਂ, ਪਟਿਆਲੇ ਥਾਣੇ ਦੇ ਕੋਲੇ ਬੱਸ ਸਟੈਂਡ ਦੇ ਪਰਲੇ ਪਾਸੇ ਇੱਕ ਲੇਡੀਜ਼ ਹੈ ਜੋ ਕਿ ਸਿੱਧਰੀ ਹੈ।
ਅੱਛਾ ਬਾਈ।
ਉਹਦੇ ਕੋਲੇ ਖਾਣ ਪੀਣ ਦਾ ਕੋਈ ਰਾਸ਼ਨ ਪਾਣੀ ਦਾ ਹਿਸਾਬ ਕਿਤਾਬ ਹੈ ਨਹੀਂਗਾ। ਸੋ ਅਸੀਂ ਇੱਥੇ ਆਏ ਹਾਂ, ਅਸੀਂ ਉੱਥੇ ਜਾ ਕੇ ਦੇਖਾਂਗੇ ਕਿ ਅਗਰ ਤਾਂ ਉਹਨੂੰ ਲੋੜ ਪਈ, ਲੱਗਿਆ ਕਿ ਸਾਨੂੰ ਉਹ ਗਰੀਬ ਹੈ, ਤਾਂ ਅਸੀਂ ਉੱਥੇ ਰਾਸ਼ਨ ਪਾਣੀ ਦੇ ਕੇ ਜਾਵਾਂਗੇ, ਜੋ ਮੇਨ ਕਾਰਨ ਹੈ ਪਟਿਆਲੇ ਆਉਣ ਦਾ। ਸਾਨੂੰ ਇਸ ਬੱਚੇ ਦੀ ਹੈਲਪ ਕਰਦੇ ਹੋਏ 2.5 ਤੋਂ 3 ਮਹੀਨੇ ਹੋ ਚੁੱਕੇ ਨੇ।
ਅੱਛਾ ਜੀ।
ਹਾਂ, ਅਸੀਂ ਹਰ ਹਫਤੇ ਬਾਅਦ ਜਾਂ ਕਿਸੇ 15 ਦਿਨ ਬਾਅਦ ਅਸੀਂ ਇਹ ਕੈਂਪ ਲਾਈਦਾ।
ਠੀਕ ਹੈ ਜੀ।
ਤੇ ਤਕਰੀਬਨ ਜਿਹੜਾ ਟਾਈਮ ਤੱਕ ਉਹਨਾਂ ਨੇ ਖਾਸ ਨੂੰ ਦੱਸਿਆ ਨਹੀਂ ਹੈਗਾ, ਪਰ ਤਕਰੀਬਨ ਜੋ ਉਹਨਾਂ ਨੇ ਜੋ ਉਹਦਾ ਜੋ ਪਾਰਟ ਜੋ ਬੱਚੇ ਦੇ ਸਰੀਰ ਦਾ ਜੋ ਡੈਮੇਜ ਹੈ, ਅਗਰ ਉਹ ਕੋਈ ਡੋਨੇਟ ਕਰਦਾ ਹੈ ਤਾਂ ਉਸ ਤੋਂ ਬਾਅਦ 35 40 ਲੱਖ ਦਾ ਜਿਹੜਾ ਹੈ ਇਹ ਖਰਚਾ।
4 साल पहले की बात है, मैं बहुत ज़्यादा क्रिटिकल कंडीशन में थी और जब मेरी बेटी का बर्थ हुआ था तो मेरे ससुराल फैमिली थी, जो इन-लॉज थे, उन्होंने बोला कि उन्होंने एकदम से मेरे मुंह पे कहा, "ओहो, लड़की हो या लड़का होता तो हम सोचते।" बट जब मैं डिस्चार्ज हमें मिला, मैं घर आई, मैं पूरी रात ये सोचती रही कि एक अनजान व्यक्ति जिसको मैं ना जानती हूँ, ना मेरा वो रिश्तेदार है, ना सगा है, एक अनजान इंसान जब मेरी मदद कर सकता है तो क्यों ना मैं भी ऐसे लोगों की मदद करूँ।
ਸਤਿ ਸ਼੍ਰੀ ਅਕਾਲ ਜੀ, Khabarwaale TV ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਰਸਤੇ ਦੇ ਵਿੱਚ ਮੇਰੇ ਵੀਰ ਤੇ ਮੇਰੀਆਂ ਭੈਣਾਂ ਖੜੀਆਂ ਨੇ ਇੱਕ ਪੋਸਟਰ ਲਈ ਹੱਥ ਦੇ ਵਿੱਚ, ਜਿਹਦੇ ਵਿੱਚ ਉਹ ਮਦਦ ਦੀ ਗੁਹਾਰ ਲਾ ਰਹੇ ਨੇ, ਆਪਣੇ ਲਈ ਨਹੀਂ, ਇੱਕ ਛੋਟੇ ਬੱਚੇ ਲਈ ਜਿਹਨੂੰ ਇੱਕ ਥੈਲੀਸੀਮੀਆ ਨਾਮ ਦੀ ਬਿਮਾਰੀ ਹੋ ਚੁੱਕੀ ਹੈ। 7 ਸਾਲਾਂ ਦਾ ਬੱਚਾ ਹੈ ਔਰ ਪੈਸੇ ਪੂਰੇ ਕਰਨ ਦੇ ਲਈ, ਇਲਾਜ ਕਰਾਉਣ ਦੇ ਲਈ ਉਹ ਮਦਦ ਮੰਗ ਰਹੇ ਨੇ, ਡੋਨੇਸ਼ਨ ਮੰਗ ਰਹੇ ਨੇ ਕਿ ਉਸ ਬੱਚੇ ਦਾ ਇਲਾਜ ਹੋ ਜਾਵੇ। ਸੋ ਮੈਂ ਇੱਥੇ ਇਹ ਵੀਰ ਜੋ ਖੜੇ ਨੇਗੇ, ਇਹ ਮੇਨ ਜਿਹੜੇ ਇੱਥੋਂ ਦੇ ਗਰੁੱਪ ਦੇ ਲੀਡਰ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇੱਥੇ ਕਿਵੇਂ ਆਉਣਾ ਹੋਇਆ ਤੇ ਬੱਚਾ ਕੌਣ ਹੈ ਜਿਹਨੂੰ ਇਹ ਪ੍ਰੋਬਲਮ ਹੈਗੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਵੀਰੇ ਤੁਸੀਂ?
ਬਹੁਤ ਵਧੀਆ ਜੀ।
ਮੈਂ ਦੇਖਿਆ ਬਾਈ ਤੁਸੀਂ ਖੜੇ ਹੋ ਖੁਦ ਔਰ ਤੁਹਾਡੀ ਟੀਮ ਖੜੀ ਹੈਗੀ, ਇਹਨਾਂ ਦੇ ਹੱਥ ਦੇ ਵਿੱਚ ਪੋਸਟਰ ਨੇਗੇ ਤੁਹਾਡੇ, ਤੁਸੀਂ ਮਦਦ ਦੀ ਗੁਹਾਰ ਲਾ ਰਹੇ ਹੋ। ਇਹ ਐਕਚੁਅਲ ਦੇ ਵਿੱਚ ਬੱਚੇ ਨੂੰ ਕੀ ਪ੍ਰੋਬਲਮ ਹੈ, ਕਿੱਥੋਂ ਦਾ ਇਹ ਬੱਚਾ ਹੈ ਬਾਈ?
ਇਹ ਬੱਚਾ ਲੁਧਿਆਣੇ ਦਾ ਜੀ।
ਠੀਕ ਹੈ।
ਇਹਦਾ ਟ੍ਰੀਟਮੈਂਟ ਜਿਹੜਾ DMC hospital ਲੁਧਿਆਣੇ ਤੋਂ ਹੀ ਚੱਲਦਾ ਹੈ।
ਅੱਛਾ ਜੀ।
ਇਹਨੂੰ ਥੈਲੀਸੀਮੀਆ ਦੀ ਬਿਮਾਰੀ ਹੈ। ਤੇ ਇਹਦਾ ਹਰ 8ਵੇਂ ਤੋਂ 10ਵੇਂ ਦਿਨ ਇਹਦਾ ਬਲੱਡ ਚੇਂਜ ਹੁੰਦਾ ਹੈ ਤੇ ਬੱਚਾ ਬਹੁਤ ਹੀ ਗਰੀਬ ਹੈ।
ਇੱਕ ਤਾਂ ਬੱਚੇ ਦੇ ਮਾਤਾ ਪਿਤਾ ਕੋਈ ਖਾਸ ਕੰਮ ਨਹੀਂ ਕਰਦੇ, ਲੱਕੜ ਦਾ ਕੰਮ ਕਰਦੇ ਸੀਗੇ। ਤੇ ਬੱਚੇ ਦੇ ਬਿਮਾਰ ਹੋਣ ਦੇ ਕਾਰਨ ਉਹਨਾਂ ਦਾ ਜਿਹੜਾ ਕੰਮ ਕਾਰ ਵੀ ਜਾਣੀ ਕਿ ਇਦਾਂ ਹੀ ਆ, ਬਸ ਹੱਥੋਂ ਜਾਂਦਾ ਲੱਗਿਆ ਕਿ ਵੀ ਕਰ ਲੈਂਦੇ ਆ, ਦਿਹਾੜੀ ਆਪਾਂ ਕਰਦੇ ਆ, ਕੰਮ ਮਿਲਦਾ ਨਹੀਂ ਮਿਲਦਾ।
ਅੱਛਾ ਜੀ।
ਇੱਕ ਇਹਦੀ ਬੱਚੇ ਦੀ ਸਿਸਟਰ ਹੈ, ਉਹ ਅੱਖਾਂ ਤੋਂ ਅੰਨੀ ਹੈ ਜੀ।
ਅੱਛਾ ਜੀ, ਉਹਨੂੰ ਦਿਖਦਾ ਨਹੀਂ।
ਬਿਲਕੁਲ ਬਿਲਕੁਲ ਦਿਖਦਾ ਨਹੀਂ। ਸੋ ਕਿਸੇ ਨੇ ਸਾਡਾ ਰੈਫਰੈਂਸ ਇਹਨਾਂ ਨੂੰ ਦਿੱਤਾ ਹੈ ਕਿ ਐਨਜੀਓ ਵਾਲਿਆਂ ਕੋਲ ਜਾਓ।
ਹਾਂਜੀ।
ਇਹ ਪਹਿਲਾਂ ਕਾਫੀ ਐਨਜੀਓ ਵਾਲਿਆਂ ਕੋਲ ਜਾਏ ਤੇ ਜਿਨ੍ਹਾਂ ਕੋਲ ਵੀ ਜੋ ਹੈਲਪ ਹੋਈ ਅਗਲਿਆਂ ਨੇ ਕੀਤੀ।
ਅੱਛਾ।
ਜਦੋਂ ਸਾਡੇ ਕੋਲ ਆਏ ਫਿਰ ਅਸੀਂ ਇਹ ਜਿਹੜਾ ਚੱਕਣ ਚੱਕਿਆ ਕਿ ਚਲੋ ਠੀਕ ਹੈ, ਜਿੰਨਾ ਵੀ ਹੋ ਸਕਦਾ ਅਸੀਂ ਵੱਧ ਤੋਂ ਵੱਧ ਜਿਹੜੀ ਹੈਲਪ ਕਰਾਂਗੇ।
ਹਾਂਜੀ। ਹੂੰ ਹੂੰ
ਤੇ ਸਾਡੀ ਹੈਲਪ ਸਾਰੇ ਪੰਜਾਬ ਦੀ ਜਨਤਾ ਕਰਦੀ ਹੈ ਜੀ।
ਹਾਂਜੀ।
ਸਾਨੂੰ ਪੰਜਾਬ ਦੀ ਜਨਤਾ ਸਪੋਰਟ ਕਰਦੀ ਹੈ, ਜੋ ਕਿ ਅਸੀਂ ਮੈਡੀਸਨ ਦੇ ਰੂਪ ਦੇ ਵਿੱਚ ਜਾ ਕੇ ਅਸੀਂ ਬੱਚੇ ਦੇ ਕੋਲੇ ਜਾਂ ਆਪਣੇ ਮੈਡੀਕਲ 'ਤੇ ਅਸੀਂ ਜਿਹੜੀ ਵੀ ਸੇਵਾ ਸਾਨੂੰ ਇੱਥੇ ਪ੍ਰਦਾਨ ਹੁੰਦੀ ਹੈ, ਜੋ ਪੰਜਾਬ ਦੀ ਜਨਤਾ ਸਾਨੂੰ ਸਪੋਰਟ ਕਰਦੀ ਹੈ, ਅਸੀਂ ਜਾ ਕੇ ਮੈਡੀਕਲ 'ਤੇ ਦੇ ਦਿੰਦੇ ਹਾਂ ਤੇ ਜੋ ਵੀ ਉੱਥੋਂ ਮੈਡੀਸਨ ਨੂੰ ਲੋੜ ਪੈਂਦੀ ਹੈ ਉਹ ਲੈਂਦੇ ਰਹਿੰਦੇ ਜੀ।
ਜੀ। ਹੂੰ ਜੀ। ਹੂੰ ਹੂੰ ਠੀਕ ਹੈ ਬਾਈ, ਜਿਵੇਂ ਤੁਹਾਡਾ ਮੈਂ ਪੋਸਟਰ ਵੀ ਪੜ੍ਹਿਆ, ਤੁਹਾਡੀ ਸੰਸਥਾ, ਤੁਸੀਂ ਬਜ਼ੁਰਗਾਂ ਨੂੰ, ਬੱਚਿਆਂ ਨੂੰ ਮੁਫਤ ਦੇ ਵਿੱਚ ਦਵਾਈਆਂ ਤੇ ਇਲਾਜ ਕਰਾਉਂਦੇ ਹੋਗੇ।
ਹਾਂਜੀ ਹਾਂਜੀ
ਤੁਹਾਨੂੰ ਲੋਕੀ ਯੋਗਦਾਨ ਪਾਉਂਦੇ ਨੇ ਬਾਈ?
ਹਾਂਜੀ, ਬਿਲਕੁਲ, ਸਾਨੂੰ ਪੰਜਾਬ ਦੀ ਜਨਤਾ ਸਪੋਰਟ ਕਰਦੀ ਹੈ।
ਅੱਛਾ ਬਾਈ।
ਸਾਡਾ ਪ੍ਰਚਾਰ ਕੈਂਪ ਜਿਹੜਾ ਪ੍ਰਮੋਸ਼ਨ ਕੈਂਪ ਸਾਡਾ ਪਰ ਡੇ 2 ਘੰਟੇ ਦਾ ਹੁੰਦਾ।
ਹੂੰ
ਪਰ ਡੇ ਦਾ ਮੀਨਸ ਆਫ ਇੱਕ ਮਹੀਨੇ ਦੇ ਵਿੱਚ 5 ਤੋਂ 6 ਵਾਰੀ, ਜਿੱਥੋਂ ਸਾਨੂੰ ਫੋਨ ਆ ਜਾਂਦਾ ਕਿ ਇੱਥੇ ਕੋਈ ਪ੍ਰੋਬਲਮ ਹੈ ਜੀ, ਇੱਥੇ ਕੋਈ ਦਿੱਕਤ ਹੈ।
ਹੂੰ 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 ਹੂੰ
ਜਿਵੇਂ ਕਿ ਅੱਜ ਪਟਿਆਲੇ ਅਸੀਂ ਖੜ੍ਹੇ ਹਾਂ, ਪਟਿਆਲੇ ਥਾਣੇ ਦੇ ਕੋਲੇ ਬੱਸ ਸਟੈਂਡ ਦੇ ਪਰਲੇ ਪਾਸੇ ਇੱਕ ਲੇਡੀਜ਼ ਹੈ ਜੋ ਕਿ ਸਿੱਧਰੀ ਹੈ, ਉਹਦੇ ਕੋਲੇ ਖਾਣ ਪੀਣ ਦਾ ਕੋਈ ਰਾਸ਼ਨ ਪਾਣੀ ਦਾ ਹਿਸਾਬ ਕਿਤਾਬ ਹੈ ਨਹੀਂਗਾ।
ਅੱਛਾ ਬਾਈ। ਹਾਂ ਹਾਂ।
ਸੋ ਅਸੀਂ ਇੱਥੇ ਆਏ ਹਾਂ, ਅਸੀਂ ਉੱਥੇ ਜਾ ਕੇ ਦੇਖਾਂਗੇ ਕਿ ਅਗਰ ਤਾਂ ਉਹਨੂੰ ਲੋੜ ਪਈ, ਲੱਗਿਆ ਕਿ ਸਾਨੂੰ ਉਹ ਗਰੀਬ ਹੈ, ਤਾਂ ਅਸੀਂ ਉੱਥੇ ਰਾਸ਼ਨ ਪਾਣੀ ਦੇ ਕੇ ਜਾਵਾਂਗੇ, ਜੋ ਮੇਨ ਕਾਰਨ ਹੈ ਪਟਿਆਲੇ ਆਉਣ ਦਾ।
ਹੂੰ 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 ਹੂੰ
ਸੋ ਅਸੀਂ ਉੱਥੇ ਪਹੁੰਚਣ ਤੋਂ ਪਹਿਲਾਂ ਅਸੀਂ ਇੱਥੇ ਪ੍ਰਮੋਸ਼ਨ ਕੈਂਪ ਲਾਇਆ।
ਠੀਕ ਹੈ ਬਾਈ।
ਪ੍ਰਮੋਸ਼ਨ ਕੈਂਪ ਲਾਉਣ ਤੋਂ ਬਾਅਦ ਉੱਥੇ ਅਸੀਂ ਜਾਵਾਂਗੇ, ਚੈੱਕ ਕਰਾਂਗੇ, ਉਹਨੂੰ ਰਾਸ਼ਨ ਪਾਣੀ ਅਸੀਂ ਦੇ ਕੇ ਆਵਾਂਗੇ ਅਗਰ ਲੋੜ ਹੋਈ, ਅਗਰ ਸਾਨੂੰ ਲੱਗਿਆ।
ਅੱਛਾ ਜੀ। ਬਾਈ, ਜਿਵੇਂ ਥੈਲੀਸੀਮੀਆ ਨਾਂ ਦੀ ਬਿਮਾਰੀ ਉਹੀ ਹੈ ਕਿ ਜਿਵੇਂ ਤੁਸੀਂ ਦੱਸਿਆ ਕਿ ਇਹਦੇ ਵਿੱਚ ਬੱਚੇ ਦਾ ਬਲੱਡ ਨਹੀਂ ਬਣ ਰਿਹਾ ਹਨਾ, ਤੇ ਉਹਨੂੰ ਬਲੱਡ ਕਿੰਨੇ ਕਿੰਨੇ ਸਮੇਂ ਬਾਅਦ ਚੜਦਾ ਫਿਰ?
ਬਲੱਡ ਨਹੀਂ ਬਣ ਰਿਹਾ। ਹਰ 8ਵੇਂ ਦਿਨ, ਹਰ 10ਵੇਂ ਦਿਨ ਬਲੱਡ ਚੜ੍ਹਨਾ ਹੀ ਚੜ੍ਹਨਾ ਜੀ।
ਅੱਛਾ ਬਾਈ। ਹਾਂਜੀ।
ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਅਗਰ ਇਹਦਾ ਕੋਈ ਡੋਨੇਟਰ ਮਿਲ ਜਾਂਦਾ ਤੇ ਡੋਨੇਟਰ ਮਿਲਣ ਤੋਂ ਬਾਅਦ ਇਹ 35 ਤੋਂ 40 ਲੱਖ ਰੁਪਏ ਦਾ ਆਪਰੇਸ਼ਨ ਦਾ ਖਰਚਾ ਜੀ।
ਨਹੀਂ ਇਹਦਾ ਕੋਈ ਹਾਂ। ਹੂੰ ਅੱਛਾ ਬਾਈ, ਇਹ ਕਿੱਥੇ ਮਤਲਬ ਇੰਡੀਆ 'ਚ ਹੈ ਕਿ ਬਾਹਰ ਹੈਗਾ ਇਹ ਇਲਾਜ ਕਿੱਥੇ ਪੋਸੀਬਲ ਹੈ?
ਇਹ ਡੀਐਮਸੀ ਹਸਪੀਟਲ ਬੱਚਿਆਂ ਦੇ, ਹਾਂਜੀ, ਬੱਚੇ ਦੇ ਪੇਰੈਂਟਸ ਦੇ ਦੱਸਣ ਦੇ ਮੁਤਾਬਕ ਇਹ ਡੀਐਮਸੀ ਹਸਪੀਟਲ ਦੇ ਵਿੱਚ ਇਹਦਾ ਇਲਾਜ ਹੈਗਾ ਜੀ।
ਅੱਛਾ, ਲੁਧਿਆਣੇ 'ਚ ਹੀ ਹੋਊਗਾ ਜੀ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਮਤਲਬ ਕਿੰਨੇ ਕੁ ਟਾਈਮ ਤੋਂ ਪਹਿਲਾਂ ਇਹਨਾਂ ਨੂੰ ਪ੍ਰੋਬਲਮ ਸੀ ਕਿ ਹੁਣੇ ਹੋਈ ਹੈ ਜਾਂ ਕਿਵੇਂ ਕਹਿ ਲਈਏ ਜਾਂ ਬਚਪਨ ਤੋਂ?
ਨਹੀਂ, ਇਹਨੂੰ ਤਕਰੀਬਨ ਇਹ ਬੱਚੇ ਨੂੰ, ਬੱਚਾ ਹੈਗਾ 7-8 ਸਾਲ ਦਾ, ਸੋ ਇਹਨਾਂ ਨੂੰ 2 ਸਾਲ ਤੋਂ ਜਿਹੜੀ ਇਹ ਪ੍ਰੋਬਲਮ ਚੱਲ ਰਹੀ ਹੈ, ਬਟ ਹੁਣ ਪ੍ਰੋਬਲਮ ਜ਼ਿਆਦਾ ਵਧੀ ਹੋਈ ਹੈ।
ਅੱਛਾ ਬਾਈ ਜੀ। ਹੂੰ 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 ਠੀਕ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਪਟਿਆਲੇ ਆਏ ਹੋਗੇ, ਪਟਿਆਲੇ ਤੁਹਾਨੂੰ ਕਿਵੇਂ ਦਾ ਰਿਸਪੌਂਸ ਮਿਲਿਆ? ਇੱਥੋਂ ਦੇ ਲੋਕ ਯੋਗਦਾਨ ਪਾ ਰਹੇ ਨੇ?
ਪਟਿਆਲੇ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਜੀ।
ਹੂੰ ਹੂੰ
ਪਟਿਆਲੇ ਬੰਦੇ ਬਹੁਤ ਵਧੀਆ ਨੇ, ਇੱਥੇ ਲੋਕ ਮਿਲੇ ਵੀ ਨੇ, ਕਹਿੰਦੇ ਅਗਰ ਤੁਹਾਨੂੰ ਬਲੱਡ ਚਾਹੀਦਾ ਤੇ ਬਲੱਡ ਵੀ ਦੇਵਾਂਗੇ, ਠੀਕ ਹੈ, ਅਗਰ ਕਿਸੇ ਕਿਸਮ ਦੀ ਕੋਈ ਸੇਵਾ ਚਾਹੀਦੀ ਹੈ ਉਹ ਵੀ ਮਿਲੂਗੀ, ਹਰ ਕਿਸਮ ਦੀ ਸੇਵਾ, ਯਾਨੀ ਕਿ ਪਟਿਆਲੇ ਬਹੁਤ ਵਧੀਆ ਸਾਨੂੰ ਰਿਸਪੌਂਸ ਮਿਲਿਆ।
ਹੂੰ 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 ਹੂੰ
ਜੋ ਵੀ ਇੱਥੇ ਲੋਕ ਨੇ, ਅਸੀਂ ਇਹ ਵੀ ਗੱਲ ਕੀਤੀ, ਅਸੀਂ ਇੱਥੇ ਬਿਰਧ ਆਸ਼ਰਮ ਖੋਲ੍ਹਣਾ ਚਾਹੁੰਦੇ ਹਾਂ, ਤੇ ਦੋ ਚਾਰ ਬੰਦੇ ਮਿਲੇ ਵੀ ਚਲੋ ਠੀਕ ਹੈ, ਇੱਥੇ ਗੱਲਬਾਤ ਲੋਕਾਂ ਨਾਲ ਕਰਕੇ ਤੇ ਅਸੀਂ ਤੁਹਾਨੂੰ ਜ਼ਮੀਨ ਵੀ ਕਹਿੰਦੇ ਪ੍ਰੋਵਾਈਡ ਕਰਾਵਾਂਗੇ।
ਅੱਛਾ ਬਈ, ਹਾਂ। ਠੀਕ ਹੈ।
ਸੋ ਅਸੀਂ ਇੱਥੇ ਬਿਰਧ ਆਸ਼ਰਮ ਜਿਹੜਾ ਉਹ ਖੋਲ੍ਹਣਾ ਚਾਹੁੰਦੇ ਹਾਂ।
ਅੱਛਾ ਬਾਈ, ਜੇ ਮੈਂ ਇੱਕ ਗੱਲ ਪੁੱਛਾਂ, ਜਿਵੇਂ ਐਨਜੀਓਜ਼, ਬਹੁਤ ਐਨਜੀਓਜ਼ ਨੇਗੀਆਂ ਹਨਾ, ਤੇ ਕਈ ਐਨਜੀਓਜ਼ ਬਹੁਤ ਬਦਨਾਮ ਵੀ ਹੋ ਜਾਂਦੇ ਕਿ ਗੱਲਾਂ ਕਰਕੇ। ਬਈ ਤੁਸੀਂ ਇਸ ਬੱਚੇ ਦੀ ਹੈਲਪ ਕਰ ਰਹੇ ਹੋ, ਤੁਹਾਨੂੰ ਕੀ ਮਿਲੂਗਾ ਇਹਦੇ 'ਚ?
ਇਸ ਤਰ੍ਹਾਂ ਜੀ ਮੈਂ ਪਿਛਲੇ ਤਕਰੀਬਨ 18-20 ਸਾਲ ਤੋਂ NGO ਚਲਾ ਰਿਹਾ ਜੀ। ਜੋ ਮੇਰਾ ਨਾਮ ਦਿੱਤਾ ਹੈ NGO ਨੂੰ, ਹਿੰਦ ਏਕਤਾ ਸਮਾਜ ਸੇਵਾ ਸੰਸਥਾ, ਇਹ 18-20 ਸਾਲ ਪੁਰਾਣਾ ਨਾਮ ਹੈ। ਬਟ ਜਦੋਂ ਜਿਉਂ-ਜਿਉਂ ਕਰਕੇ ਲੋਕਾਂ ਨੂੰ ਹੈਲਪ ਮਿਲ ਰਹੀ ਹੈ, ਇਹ ਹੌਲੀ-ਹੌਲੀ ਕਰਕੇ ਇਹ ਮੇਰੀ ਟੀਮ ਬਣਦੀ ਜਾ ਰਹੀ ਹੈ, ਮੇਰੇ ਨਾਲ ਲੋਕੀ ਜੁੜਦੇ ਜਾ ਰਹੇ ਨੇ। ਪਹਿਲਾਂ ਮੈਂ ਸਾਇਲੈਂਟ ਹੈਲਪ ਕਰਦਾ ਸੀਗਾ, ਜੋ ਆਪਣੀ ਕਮਾਈ ਦੇ ਵਿੱਚੋਂ, ਮੇਰਾ ਟੂਰ ਐਂਡ ਟਰੈਵਲ ਦਾ ਕੰਮ ਹੈ, ਟੈਕਸੀ ਦਾ ਮੇਰਾ ਕੰਮ ਹੈ ਲੁਧਿਆਣੇ ਤੋਂ, ਆਲ ਇੰਡੀਆ ਮੇਰੀ ਸਰਵਿਸ ਹੈ ਟੈਕਸੀ ਦੀ।
ਅੱਛਾ ਜੀ।
ਤੇ ਜਿਵੇਂ ਕਿ ਤੁਸੀਂ ਆਹ ਬੱਚਾ ਉਹ ਤੁਸੀਂ ਦੇਖ ਸਕਦੇ ਹੋ ਜਿਹੜਾ ਸਕਰੀਨ ਦੇ ਉੱਪਰ ਹੈ।
ਹਾਂਜੀ ਹਾਂਜੀ।
ਉਹ ਬੱਚੇ ਦੀ 1,60,000 ਦੀ ਹੈਲਪ ਹੋਈ ਹੈ।
ਅੱਛਾ, ਇਹ ਜਿਹਦੀ ਫੋਟੋ ਤੁਸੀਂ ਲਾਈ ਹੈ?
ਹਾਂਜੀ ਹਾਂਜੀ ਹਾਂਜੀ।
ਅੱਛਾ।
ਇਹ ਸਾਡੀ NGO ਦਾ ਸਭ ਤੋਂ ਪਹਿਲਾ ਬੱਚਾ, ਜਦੋਂ ਕਿ NGO ਤਿਆਰ ਹੋਈ ਹੈ, ਜਦੋਂ NGO ਬਣੀ ਹੈ, ਰਜਿਸਟਰਡ ਹੋਈ ਹੈ, ਉਦੋਂ ਪਹਿਲਾਂ 18-20 ਸਾਲ ਮੈਂ ਹੈਲਪ ਕਰ ਰਿਹਾ। ਪਹਿਲਾ ਬੱਚਾ ਉਹ ਸੀਗਾ। ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਮੇਰੇ ਕੋਲ ਫਿਰ ਕੈਂਸਰ, ਮੇਰੇ ਪਾਪਾ ਨੂੰ ਕੈਂਸਰ ਸੀਗਾ। ਪਾਪਾ ਦਾ ਕੈਂਸਰ ਦਾ ਜਿਹੜਾ ਇਲਾਜ ਹੈ ਲੁਧਿਆਣੇ ਤੋਂ ਟਾਟਾ ਹਸਪੀਟਲ ਸੰਗਰੂਰ ਅਸੀਂ ਪਰ ਡੇ ਜਾਂਦੇ ਸੀ।
ਅੱਛਾ ਜੀ।
ਜਿਹਦੇ ਕਰਕੇ ਅਸੀਂ ਉਦੋਂ ਪਰ ਡੇ ਗੱਡੀ ਸਟਾਰਟ ਕੀਤੀ ਸੇਵਾ ਵਾਸਤੇ। ਸੇਵਾ ਦੇ ਸਦਕਾ ਮੇਰੇ ਫਾਦਰ ਸਾਹਿਬ 6 ਮਹੀਨੇ 'ਚ ਉਹਨਾਂ ਦੀ ਮੈਡੀਸਨ ਬੰਦ ਹੋ ਗਈ, ਮੇਰੇ ਫਾਦਰ ਸਾਹਿਬ ਠੀਕ ਹੋ ਗਏ। ਤੇ ਉਸ ਤੋਂ ਬਾਅਦ ਉਹ ਗੱਡੀ ਜਿਹੜੀ ਅੱਜ ਵੀ ਰੈਗੂਲਰ ਹੈ, ਅਸੀਂ ਉਹ ਗੱਡੀ ਨਹੀਂ ਬੰਦ ਕੀਤੀ।
ਅੱਛਾ ਬਾਈ, ਫ੍ਰੀ ਚ ਜਾਂਦੀ ਹੈ?
ਹਾਂਜੀ ਹਾਂਜੀ। ਹੁਣ ਵੀ ਗੱਡੀ ਫ੍ਰੀ ਜਾਂਦੀ ਹੈ ਲੁਧਿਆਣਾ ਟੂ ਟਾਟਾ ਹਸਪੀਟਲ ਸੰਗਰੂਰ, ਲੁਧਿਆਣਾ ਤੋਂ ਨਿਊ ਚੰਡੀਗੜ੍ਹ ਹੋਮੀ ਭਾਬਾ ਕੈਂਸਰ ਹਸਪੀਟਲ ਤੇ ਲੁਧਿਆਣੇ ਤੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਹਸਪੀਟਲ ਫਰੀਦਕੋਟ।
ਅੱਛਾ ਜੀ।
ਜਿਹਨੂੰ ਵੀ ਲੋੜ ਪੈਂਦੀ ਹੈ ਸਾਨੂੰ ਸਵੇਰੇ ਫੋਨ, ਅਸੀਂ ਗੱਡੀ ਭੇਜ ਦੇਣਾ, ਪਰ ਡੇ ਫ੍ਰੀ ਗੱਡੀ ਅੱਜ ਵੀ ਉਹ ਚੱਲਦੀ ਹੈ ਜੀ।
ਠੀਕ ਹੈ, ਠੀਕ।
ਸੋ ਜਿਹੜੀ ਸਭ ਤੋਂ ਵੱਡੀ ਇਹ ਜਿਹੜੀ ਗੱਲ ਹੈ ਤੇ ਜਦੋਂ NGO ਜੋਰਾਂ ਸ਼ੋਰਾਂ ਤੋਂ ਚੱਲੀ ਹੈ। ਹਾਂਜੀ, ਇਹ ਮੇਰੇ ਫਾਦਰ ਸਾਹਿਬ ਜਦੋਂ ਠੀਕ ਹੋਏ ਨੇ, ਉਸ ਤੋਂ ਬਾਅਦ ਜਿਹੜੀ ਰੈਗੂਲਰ ਹੈ ਜੀ।
ਅੱਛਾ ਜੀ, ਮਤਲਬ ਤੁਹਾਡੇ ਆਪਣੇ ਮਨ ਦੇ ਵਿੱਚੋਂ ਇਹ ਚੀਜ਼ ਹੁੰਦੀ ਹੈ ਵੀ ਤੁਸੀਂ ਸੇਵਾ ਕਰੋ, ਤੁਹਾਡੇ ਮਨ ਨੂੰ ਸਕੂਨ ਮਿਲਦਾ ਇਹ ਚੀਜ਼ ਕਰਕੇ।
ਦੇਖੋ ਜੀ, ਹਾਂਜੀ ਹਾਂਜੀ। ਕਈ NGOs ਨੇ ਜਿਨ੍ਹਾਂ ਨੇ ਕਈ ਕਾਰਡ ਅੱਜ ਕੱਲ੍ਹ ਬਣਦੇ ਹੁੰਦੇ ਨੇ, ਜਿਵੇਂ ਆਯੁਸ਼ਮਾਨ ਕਾਰਡ ਕਹਿ ਲਓ ਜਾਂ ਛੋਟੇ ਛੋਟੇ ਕਈ ਜਿਵੇਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ, ਉਹਨਾਂ ਕਰਕੇ ਸਾਡਾ ਬਚਾਅ ਹੋਇਆ। ਨਹੀਂ ਤਾਂ ਮੈਂ ਛੋਟਾ ਜਿਹਾ ਕਾਰੋਬਾਰੀ ਬੰਦਾ, ਮੇਰਾ ਸਾਰਾ ਕੁਝ ਵਿਕ ਜਾਣਾ ਸੀਗਾ।
ਅੱਛਾ ਬਾਈ।
ਪਰ ਕੋਈ ਨਾ ਕੋਈ NGOs ਖੜੀ ਸੀ, ਜਿਹਦੇ ਕਰਕੇ ਸਾਨੂੰ ਬੈਨੀਫਿਟ ਮਿਲਿਆ।
ਹਾਂਜੀ ਬਾਈ।
ਮੈਨੂੰ ਬੈਨੀਫਿਟ ਅਗਰ ਮਿਲਿਆ ਤਾਂ ਮੈਂ ਲੋਕਾਂ ਦਾ ਕਿਉਂ ਨਾ ਕਰਾਂ। ਵੱਡੀ ਗੱਲ ਇਹ ਹੈ ਕਿ ਪਰਮਾਤਮਾ ਨੇ, ਮੈਂ ਤਾਂ ਸੁਣਿਆ ਸੀ ਕਿ ਪਰਮਾਤਮਾ ਜਿਹੜਾ ਉਹ ਹੁੰਦਾ ਹੈ, ਪਰ ਅੱਜ ਮਹਿਸੂਸ ਹੋਇਆ ਕਿ ਜਦੋਂ ਮੇਰੇ ਫਾਦਰ ਸਾਹਿਬ ਸੇਵਾ ਦੇ ਸਦਕਾ ਮੇਰੇ ਫਾਦਰ ਸਾਹਿਬ ਬਿਲਕੁਲ ਠੀਕ ਹੋ ਗਏ, ਤਾਂ ਉਸ ਤੋਂ ਬਾਅਦ ਮੇਰੇ ਮਨ 'ਚ ਗੱਲ ਹੈ ਕਿ ਮੈਂ ਸੇਵਾ ਇਹ ਆਪਾਂ ਬੰਦ ਨਹੀਂ ਕਰਨੀ। ਸੋ ਪੰਜਾਬ ਦੀ ਜਿਹੜੀ ਜਨਤਾ ਉਹ ਮੇਰੀ ਫੁੱਲ ਫੁੱਲ ਸਪੋਰਟ ਕਰਦੀ ਹੈ। ਸੋ ਇਸ ਕਰਕੇ ਜਿਹੜੀ ਹੈ ਆਪਣੇ ਮਨ ਦੀ ਭਾਵਨਾ ਵੀ ਹੈਗੀ ਆ, ਸੋ ਸੇਵਾ ਆਪਣੀ ਚੱਲੀ ਜਾਂਦੀ।
ਬਹੁਤ ਸੋਹਣਾ ਵਿਜ਼ਨ ਲੈ ਕੇ ਚੱਲੇ ਹੋ ਬਾਈ ਜੀ। ਮੈਂ ਇੱਕ ਕੋਸ਼ਿਸ਼ ਮੈਂ ਕਰੂੰਗੀ ਇਹ ਜਿਹੜਾ ਪੋਸਟਰ ਹੈ ਜ਼ਰੂਰ ਦਿਖਾਈਏ ਅਸੀਂ। ਇਹ ਬੱਚਾ ਹੈਗਾ ਜਿਹਦਾ ਨਾਮ ਹੈਗਾ ਜੀ ਏਕਮਜੋਤ ਇਹਦਾ ਨਾਮ ਹੈਗਾ ਤੇ 7 ਸਾਲ ਦੀ ਇਹਦੀ ਉਮਰ ਹੈ। ਤੇ ਬਾਕੀ ਜਿਹੜਾ ਇਹਦਾ IFC account ਹੈਗਾ ਜਿਹੜੇ ਇਹ ਵੀ ਲਿਖਿਆ ਹੋਇਆ, ਸ਼ਿਮਲਾਪੁਰੀ ਦਾ ਇਹ ਰਹਿਣ ਵਾਲਾ, ਲੁਧਿਆਣਾ ਦਾ ਬੱਚਾ। ਇਹਨਾਂ ਨੇ।